ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਅੱਜ ਦੀ ਵੀਡੀਓ ਵਾ ਤੁਹਾਡੇ ਸਾਰਿਆਂ ਵਾਸਤੇ ਬਹੁਤ ਬਹੁਤ ਹੀ ਜ਼ਿਆਦਾ ਜ਼ਰੂਰੀ ਵੀਡੀਓ ਵਾ। ਸੋ ਇਸ ਕਰਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਨੂੰ ਵੀਡੀਓ ਦੇ ਥੱਲੇ ਕਮੈਂਟ ਵੀ ਕਰਦੇ ਨੇ। ਜਿਵੇਂ ਕਿ ਮੇਰੀ ਹੁਣ ਥੋੜ੍ਹੇ ਦਿਨ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਲਾਈਵ ਵਰਕਸ਼ਾਪ ਹੋਈ ਸੀ, ਉਹਦੇ ਵਿੱਚ ਵੀ ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਨੇ ਮੈਨੂੰ ਇਹ ਕਿਹਾ ਸੀਗਾ ਵੀ ਵੀਰ ਜੀ, ਸਾਨੂੰ ਕੋਈ ਇਸ ਤਰ੍ਹਾਂ ਦੀ ਮਤਲਬ ਜਿਹੜੀ ਵੀਡੀਓ ਨੇ ਸਾਨੂੰ ਉਹ ਦੱਸੋ ਜਿਹਦੇ ਵਿੱਚ ਸਾਨੂੰ ਆਪਣਾ ਫੇਸ ਨਾ ਦਿਖਾਉਣਾ ਪਵੇ, ਅਸੀਂ ਆਪਣੀ ਵੋਇਸ ਦੇ ਕੇ ਅਸੀਂ ਕੰਮ ਕਰ ਸਕੀਏ ਤੇ YouTube ਤੋਂ ਅਸੀਂ ਪੈਸੇ ਕਮਾ ਸਕੀਏ। ਸੋ ਉਹਦੇ ਤੇ ਮੈਂ ਇੱਕ ਪਹਿਲਾਂ ਆਲਰੇਡੀ ਇੱਕ ਪਹਿਲਾਂ ਵੀਡੀਓ ਬਣਾਈ ਸੀਗੀ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਾਰਟੂਨ ਬਾਰੇ, ਤੁਸੀਂ ਦੇਖੀ ਹੋਣੀ ਮੇਰੀ ਵੀਡੀਓ ਵੀ A for apple, B for ball, C for cat, D for dog ਵਾਲੀ ਵੀਡੀਓ ਤੁਸੀਂ ਕਿਵੇਂ ਬਣਾ ਸਕਦੇ, ਕਿਉਂਕਿ ਇਹ ਜਿਹੜੀ ਵੀਡੀਓ ਨੇ ਨਾ ਬੱਚੇ ਬਹੁਤ ਹੀ ਜ਼ਿਆਦਾ ਦੇਖਦੇ ਨੇ, ਬਹੁਤ ਹੀ ਜ਼ਿਆਦਾ। ਇਹਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ, 20-20 ਮਿਲੀਅਨ, 30-30 ਮਿਲੀਅਨ ਵਿਊ ਆਉਂਦੇ ਨੇ ਤੇ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਕਮਾਈ ਆ, ਕਿਉਂਕਿ ਛੋਟੇ ਬੱਚੇ ਨੇ ਜਿਹੜੇ, ਤੁਸੀਂ ਆਪਣੇ ਬੱਚਿਆਂ ਦੀ ਦੇਖ ਲਓ, ਉਹ ਵੀਡੀਓ ਸਾਰਾ ਦਿਨ ਫੋਨ ਦੇ ਉੱਤੇ ਇਹੀ ਦੇਖਦੇ ਰਹਿੰਦੇ ਨੇ। ਸੋ ਮੈਂ ਜਦੋਂ ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀ, ਮੈਂ ਆਪਣੇ ਕੰਪਿਊਟਰ ਤੋਂ ਦੱਸਿਆ ਸੀਗਾ ਵੀ ਤੁਸੀਂ ਕੰਪਿਊਟਰ ਤੋਂ ਵੀਡੀਓ ਕਿਵੇਂ ਬਣਾਉਣੀ ਆ, ਮੈਂ ਪ੍ਰੋਪਰਲੀ ਇੱਦਾਂ ਦੱਸਿਆ ਸੀਗਾ। ਬਟ ਉਹਦੇ ਵਿੱਚ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਇਹ ਸੀਗੇ, ਉਹ ਕਹਿੰਦੇ ਵੀਰ ਜੀ ਸਾਨੂੰ ਮੋਬਾਈਲ ਫੋਨ ਦੇ ਉੱਤੇ ਦੱਸੋ, ਸਾਡੇ ਕੋਲ ਮੋਬਾਈਲ ਫੋਨ ਆ, ਅਸੀਂ ਮੋਬਾਈਲ ਫੋਨ ਦੇ ਉੱਤੇ ਅਸੀਂ ਕਿਵੇਂ ਵੀਡੀਓ ਬਣਾ ਸਕਦੇ ਹਾਂ। ਸੋ ਉਹਨੂੰ ਮੈਂ ਦੇਖਿਆ ਵੀ ਮੈਂ ਤੁਹਾਨੂੰ ਮੋਬਾਈਲ ਫੋਨ ਦੇ ਉੱਤੇ ਬਣਾ ਕੇ ਦਿਖਾਉਣਾ ਵਾਂ ਵੀ ਤੁਸੀਂ ਕਿਵੇਂ ਬਣਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਵਾ। ਜਿਨ੍ਹਾਂ ਨੇ ਪਟਿਆਲੇ ਮੇਰੀ ਲਾਈਵ ਵਰਕਸ਼ਾਪ ਦੇ ਵਿੱਚ ਜੁਆਇਨ ਕੀਤਾ ਸੀਗਾ ਉਹਨਾਂ ਨੂੰ ਪਤਾ ਵਾ, ਕਿਉਂਕਿ ਉਹਨਾਂ ਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਿਆ ਵਾ ਤੁਸੀਂ ਵੀਡੀਓ ਐਡੀਟਿੰਗ ਕਿਵੇਂ ਕਰਨੀ ਆ। ਅਗਰ ਤੁਸੀਂ ਵੀਡੀਓ ਐਡੀਟਿੰਗ ਸਿੱਖਣਾ ਚਾਹੁੰਦੇ ਹੋ, ਉਹਦੇ ਲਈ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਆਉਂਦੀ ਹੈਗੀ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰ ਦਿਓ, ਮੈਂ ਉਹਦੇ ਤੇ ਆਲਰੇਡੀ ਇੱਕ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ। ਸੋ ਉੱਤੇ ਕਿਵੇਂ ਕੰਮ ਕਰਨਾ, ਤੁਸੀਂ ਕਿਵੇਂ ਫੋਟੋ ਡਾਊਨਲੋਡ ਕਰਨੀ ਨੇ, ਕਿਵੇਂ ਤੁਸੀਂ ਆਪਣੀ ਵੋਇਸ ਦੇਣੀ ਆ, ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਆਪਣਾ ਵੋਇਸ ਦੇ ਕੇ ਹੀ ਅਸੀਂ ਇਸ ਚੈਨਲ ਤੇ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਇਹ ਚੈਨਲ ਬਹੁਤ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਫੀਮੇਲ ਦੀ ਵੋਇਸ ਦੇ ਵਿੱਚ ਇਹ ਚੈਨਲ ਬਹੁਤ ਜਲਦੀ ਗਰੋ ਕਰਦਾ ਵਾ ਤੇ ਤੁਸੀਂ ਮਹੀਨੇ ਦੇ 70 ਤੋਂ 80 ਹਜ਼ਾਰ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਆਓ ਜੀ, ਆਪਾਂ ਚੱਲਦੇ ਹਾਂ ਮੇਰੇ ਫੋਨ ਦੀ ਸਕਰੀਨ ਦੇ ਉੱਤੇ ਜੀ।
ਦੇਖੋ ਤੁਸੀਂ ਕੀ ਕਰਨਾ, ਤੁਸੀਂ ਸਭ ਤੋਂ ਪਹਿਲਾਂ ਕ੍ਰੋਮ ਦੇ ਵਿੱਚ ਜਾਣਾ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਸਾਰਿਆਂ ਨਾਲੋਂ ਜੋ ਵੀ A ਤੋਂ ਲੈ ਕੇ Z ਤੱਕ ਜਿੰਨੇ ਵੀ ਪੈਂਦੇ, ਜਿਵੇਂ A for apple, B for ball, C for cat, ਉਹ ਸਾਰੀਆਂ ਤੁਸੀਂ ਫੋਟੋਆਂ ਨੂੰ ਡਾਊਨਲੋਡ ਕਰ ਲੈਣਾ। ਮੈਂ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਇੱਕ ਕਰਕੇ ਦਿਖਾਉਣਾ, ਮੈਂ ਕਰਕੇ ਦਿਖਾਉਣਾ ਕਾਈਟ ਦੀ ਫੋਟੋ ਕਰਕੇ ਦਿਖਾਉਣਾ। ਤੁਸੀਂ ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਕਾਈਟ ਲਿਖਣਾ, ਇੱਥੋਂ ਸਰਚ ਕਰ ਲੈਣਾ। ਆਹ ਦੇਖੋ, ਬਹੁਤ ਸਾਰੇ ਕਾਈਟ ਆ ਗਏ ਹੈ ਨਾ। ਜਿਹੜਾ ਵੀ ਤੁਹਾਨੂੰ ਕਾਈਟ ਵਧੀਆ ਲੱਗਦਾ ਤੁਸੀਂ ਉਹਨੂੰ ਡਾਊਨਲੋਡ ਕਰ ਲੈਣਾ। ਮੰਨ ਕੇ ਚਲੋ ਆਹ ਕਾਈਟ ਮੈਨੂੰ ਬਹੁਤ ਸੋਹਣਾ ਲੱਗਦਾ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਮੇਰੇ ਫੋਨ 'ਤੇ ਇਹ ਡਾਊਨਲੋਡ ਨਹੀਂ ਹੋ ਰਿਹਾ, ਤੁਹਾਡੇ 'ਤੇ ਡਾਊਨਲੋਡ ਹੋ ਜਾਏਗਾ। ਜੇ ਤੁਹਾਡੇ ਫੋਨ 'ਤੇ ਵੀ ਡਾਊਨਲੋਡ ਨਹੀਂ ਹੁੰਦਾ, ਤੁਸੀਂ ਕੀ ਕਰਨਾ, ਤੁਸੀਂ ਇਹਦਾ ਇੱਕ ਸਕਰੀਨਸ਼ਾਟ ਖਿੱਚ ਲੈਣਾ ਇੱਦਾਂ। ਆਹ ਸਕਰੀਨਸ਼ਾਟ ਖਿੱਚ ਗਿਆ, ਇਹਨੂੰ ਤੁਸੀਂ ਇੱਦਾਂ ਕਰਕੇ ਤੁਸੀਂ ਇਹਦੀ ਕਰੋਪ ਕਰ ਲੈਣਾ ਇਹਨੂੰ। ਆਹ ਦੇਖੋ, ਹੁਣ ਮੈਂ ਕਰੋਪ ਕਰ ਲਿਆ ਤਾਂ ਇਹਨੂੰ ਡਨ ਕਰ ਲੈਣਾ, ਇੱਥੇ ਸੇਵ ਕਰ ਲੈਣਾ, ਇਹ ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਏਗਾ।
ਹੁਣ ਤੁਸੀਂ ਕੀ ਕਰਨਾ, ਤੁਸੀਂ VN video editing ਦੇ ਵਿੱਚ ਚਲੇ ਜਾਣਾ ਐਪਲੀਕੇਸ਼ਨ ਦੇ ਵਿੱਚ। ਜਿਨ੍ਹਾਂ ਨੇ ਮੇਰੀ ਪਟਿਆਲੇ ਲਾਈਵ ਵਰਕਸ਼ਾਪ ਲਗਾਈ ਸੀ, ਉਹਨਾਂ ਨੂੰ ਪਤਾ ਵੀਡੀਓ ਕਿਵੇਂ ਐਡਿਟ ਕਰਨੀ, ਉਹਨਾਂ ਨੂੰ ਮੈਂ ਸਹੀ ਤਰੀਕੇ ਨਾਲ ਸਿਖਾਈ ਆ। ਤਾਂ ਤੁਸੀਂ ਕੀ ਕਰਨਾ, VN video editor ਦੇ ਵਿੱਚ ਚਲੇ ਗਏ ਹੋ। VN video editor ਦੇ ਵਿੱਚ ਜਾ ਕੇ ਤੁਸੀਂ ਇੱਥੇ ਨਿਊ ਪ੍ਰੋਜੈਕਟ ਲਿਖਿਆ ਜੀ, ਤੁਸੀਂ ਇੱਥੇ ਨਿਊ ਪ੍ਰੋਜੈਕਟ ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਜੋ ਵੀ ਤੁਹਾਡੀਆਂ ਫੋਟੋਆਂ ਸੀ, ਜਿਵੇਂ ਤੁਸੀਂ ਲਗਾਉਣਾ ਚਾਹੁੰਦੇ ਹੋ, ਉਹ ਸਾਰੀ ਤੁਹਾਨੂੰ ਇੱਦਾਂ ਗੈਲਰੀ ਦੇ ਵਿੱਚ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਵੇਂ ਮੰਨ ਕੇ ਚਲੋ ਆ A for apple, B for ball, C for cat, D for dog, E for elephant, F for fish, G for goat, H for hen, I for ice cream, J for jug, K for kite। ਆਹ ਸਾਰੇ ਤੁਹਾਨੂੰ ਇੱਦਾਂ ਸਿਲੈਕਟ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਆ ਇੱਥੇ ਅੱਗੇ ਫੋਰਵਰਡ ਦਾ ਕਲਿੱਕ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੁਛ ਇੱਦਾਂ ਦਾ ਜਾਊਗਾ ਇੰਟਰਫੇਸ। ਉੱਪਰ ਦੇਖੋ ਸਾਈਜ਼ ਦੇਖੋ, ਉੱਪਰ ਸਾਈਜ਼ ਲਿਖਿਆ ਵਾ ਨਾ ਜਿੱਥੇ ਓਰੀਜਨਲ, ਤੁਸੀਂ ਇੱਥੇ ਓਰੀਜਨਲ ਤੇ ਕਲਿੱਕ ਕਰਨਾ। ਤੁਸੀਂ YouTube ਵਾਲਾ ਸਾਈਜ਼ ਲੈਣਾ 16.9, ਤੁਸੀਂ ਇੱਥੇ ਕਲਿੱਕ ਕਰ ਦੇਣਾ, ਤੁਹਾਨੂੰ ਆਟੋਮੈਟਿਕ ਦੇਖੋ ਉੱਦਾਂ ਦਾ ਸਾਈਜ਼ ਇਹ ਬਣਾ ਕੇ ਦੇ ਦੇਗਾ। ਆਪਾਂ ਹੁਣ ਇਹਨੂੰ ਪਲੇ ਕਰ ਲੈਂਦੇ ਹਾਂ। ਦੇਖੋ ਕਿੰਨਾ ਸੋਹਣਾ ਹੋਣ ਲੱਗ ਗਿਆ। ਦੇਖੋ A for apple ਆ ਗਿਆ, B for ball ਆ ਗਿਆ, ਇਹਨੇ ਆਟੋਮੈਟਿਕ ਉੱਦਾਂ ਚੱਕ ਲੈਣੀ ਜਿੱਦਾਂ ਜਿੱਦਾਂ ਤੁਸੀਂ। C for cat ਆ ਗਈ, D for ਹੁਣ ਡੋਗ ਆ ਜਾਏਗਾ ਜੀ। ਆਹ ਦੇਖੋ E for ਇੱਥੇ ਐਲੀਫੈਂਟ ਆ ਜਾਏਗਾ। ਆਹ ਦੇਖੋ A for elephant ਆ ਗਿਆ, F for fish ਆ ਗਿਆ, G for goat ਆ ਗਿਆ, H for hen ਆ ਗਿਆ, I for ice cream ਆ ਗਿਆ, J for jug ਆ ਗਿਆ, K for kite ਆ ਗਿਆ। ਤੇ ਆਹ ਜਿਹੜਾ ਪਿੱਛੇ ਬਲੈਕ ਵਾ ਹਨਾ, ਆਹ ਲਾਸਟ ਦੇ ਵਿੱਚ ਤੁਸੀਂ ਇਹਨੂੰ ਡਿਲੀਟ ਕਰ ਦੇਣਾ। ਡਿਲੀਟ ਕਿਵੇਂ ਕਰਨਾ? ਲਾਸਟ ਤੇ ਗਏ, ਆਹ ਯੈਲੋ ਪਾਰਟ ਹੋ ਗਿਆ, ਆਹ ਦੇਖੋ ਡਿਲੀਟ ਦਾ ਆਪਸ਼ਨ ਲਿਖਿਆ, ਇੱਥੇ ਡਿਲੀਟ ਕਰ ਦੇਣਾ। ਆਹ ਦੇਖੋ ਬਹੁਤ ਸੋਹਣੀ ਬਣ ਗਈ। ਆਪਾਂ ਹੁਣ ਇਹਨੂੰ ਪਲੇ ਕਰਕੇ ਦੇਖ ਲੈਂਦੇ ਹਾਂ। ਦੇਖੋ ਕਿੰਨੀ ਸੋਹਣੀ ਬਣ ਗਈ ਆ। ਹੁਣ ਇਹਦੇ ਵਿੱਚ ਵੌਇਸ ਨਹੀਂ ਹੈਗੀ, ਹੁਣ ਆਪਾਂ ਇਹਦੇ ਵਿੱਚ ਵੌਇਸ ਦੇਣੀ ਹੈ। ਦੇਖੋ ਵੌਇਸ ਦੋ ਤਰੀਕੇ ਨਾਲ ਤੁਸੀਂ ਦੇ ਸਕਦੇ ਹੋ ਜੀ। ਨੰਬਰ 1 ਤੇ ਤੁਸੀਂ ਦੇ ਸਕਦੇ ਹੋ, ਪਹਿਲਾਂ ਹੀ ਤੁਸੀਂ ਵੌਇਸ ਰਿਕਾਰਡ ਕਰਕੇ ਰੱਖ ਲਓ। ਪਹਿਲਾਂ ਵੌਇਸ ਕਿਵੇਂ ਰਿਕਾਰਡ ਕਰਨੀ ਆ? ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਜਾਣਾ, ਵੌਇਸ ਰਿਕਾਰਡਰ ਹੋਊਗਾ, ਵੌਇਸ ਰਿਕਾਰਡਰ ਨੂੰ ਓਪਨ ਕਰਨਾ ਤੇ ਉਹਦੇ ਵਿੱਚ A for apple, B for ball, C for cat, D for dog ਵਾਲੀ ਤੁਸੀਂ ਵੌਇਸ ਦੇ ਦੇਣੀ। ਵੌਇਸ ਦੇ ਕੇ ਤੁਸੀਂ ਇਹਦੇ ਵਿੱਚ ਤੁਸੀਂ ਉਹਨੂੰ ਕਨਵਰਟ ਕਰ ਲੈਣਾ ਇਹਦੇ ਵਿੱਚ ਲਿਆ ਕੇ। ਜੇ ਤੁਸੀਂ ਕਹਿੰਦੇ ਉੱਦਾਂ ਨਹੀਂ ਦੇਣੀ ਚਾਹੁੰਦੇ ਤਾਂ ਤੁਸੀਂ ਇੱਥੇ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ, ਦੇਖੋ ਹੁਣ ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਆਹ ਤੁਸੀਂ ਦੇਖੋ ਹੁਣ A for apple ਚੱਲਦਾ ਪਿਆ ਹੈ ਨਾ ਜੀ। ਤਾਂ ਮੈਂ ਕੀ ਕਰਾਂਗਾ, ਆਹ ਦੇਖੋ ਤਿੰਨ ਚਾਰ ਸਾਈਡ 'ਤੇ ਦੇਖੋ ਨਿਸ਼ਾਨ ਬਣੇ ਹੋਏ ਨੇ, ਤਾਂ ਸਭ ਤੋਂ ਉੱਪਰ ਜਾ ਕੇ ਦੇਖੋ ਆਹ ਇੱਥੇ ਵੌਇਸ ਦਾ ਨਿਸ਼ਾਨ ਦਿੱਤਾ ਹੋਇਆ, ਤੁਸੀਂ ਇੱਥੇ ਕਲਿੱਕ ਕਰਨਾ, ਇੱਥੇ ਰਿਕਾਰਡ ਦਾ ਆਪਸ਼ਨ ਆ ਗਿਆ, ਤੁਸੀਂ ਰਿਕਾਰਡ ਦੇ ਆਪਸ਼ਨ 'ਤੇ ਕਲਿੱਕ ਕਰ ਦੇਣਾ। ਜਿਨ੍ਹਾਂ ਨੇ ਮੇਰੀ ਪਟਿਆਲੇ ਲਾਈਵ ਵਰਕਸ਼ਾਪ ਲਗਾਈ ਸੀ, ਉਹਨਾਂ ਨੂੰ ਮੈਂ ਪ੍ਰੈਕਟੀਕਲ ਕਰਕੇ ਦਿਖਾਇਆ ਸੀ ਉਹਨਾਂ ਨੂੰ ਕਿਵੇਂ ਕਰਨਾ ਵਾ, ਉਹਨਾਂ ਦੇ ਦਿਮਾਗ ਦੇ ਵਿੱਚ ਬੜੀ ਛੇਤੀ ਆ ਜਾਏਗਾ। ਦੇਖੋ ਹੁਣ ਤੁਸੀਂ ਮੰਨ ਕੇ ਚੱਲੋ ਹੁਣ ਇਹਨੂੰ ਰਿਕਾਰਡ ਕਰਨਾ, ਤੁਸੀਂ ਰਿਕਾਰਡ ਕੀ ਕਰਨਾ, ਇਹ ਰੈੱਡ ਬਟਨ ਤੁਸੀਂ ਇਹ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ 3, 2, 1, ਹੁਣ ਤੁਸੀਂ ਬੋਲਣਾ A for apple, B for ball, C for cat, D for dog, E for elephant, F for fish, G for goat, H for hen, I for ice cream, J for jug, K for kite. ਤੁਸੀਂ ਇੱਦਾਂ ਬੋਲ ਕੇ ਇੱਥੇ ਰਾਈਟ ਦਾ ਨਿਸ਼ਾਨ ਆ, ਇੱਥੇ ਰਾਈਟ ਦੇ ਨਿਸ਼ਾਨ ਤੇ ਕਲਿੱਕ ਕਰ ਦੇਣਾ। ਹੁਣ ਆਪਾਂ ਜਾ ਕੇ ਸੁਣਦੇ ਹਾਂ, ਤੁਸੀਂ ਦੇਖਿਓ, ਸੁਣੋ ਜੀ ਇਹਨੂੰ। ਤੁਸੀਂ ਬੋਲਣਾ A for apple, B for ball, C for cat, D for dog, E for elephant.
ਆ ਦੇਖੋ ਕਿੰਨਾ ਸੋਹਣਾ ਹੋ ਗਿਆ। ਹੁਣ ਦੇਖੋ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਚੀਜ਼ ਆ ਇਹਦੇ ਵਿੱਚ ਮਤਲਬ ਬੈਕਗਰਾਉਂਡ ਮਿਊਜ਼ਿਕ ਲੱਗ ਜੇ ਹਲਕਾ ਜਿਹਾ, ਉਹਦੇ ਨਾਲ ਸੋਹਣਾ ਲੱਗੂਗਾ। ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਇੱਥੇ ਮਿਊਜ਼ਿਕ ਲਿਖਿਆ ਹੋਇਆ ਤੇ ਮਿਊਜ਼ਿਕ 'ਤੇ ਤੁਸੀਂ ਕਲਿੱਕ ਕਰ ਦੇਣਾ। ਇੱਥੇ ਵਲੋਗ ਲਿਖਿਆ, ਵਲੋਗ 'ਤੇ ਤੁਸੀਂ ਕਲਿੱਕ ਕਰ ਦੇਣਾ। ਜੋ ਵੀ ਤੁਹਾਨੂੰ ਮਿਊਜ਼ਿਕ ਵਧੀਆ ਲੱਗਦਾ, ਮੰਨ ਕੇ ਚੱਲੋ ਤੁਹਾਨੂੰ ਇਹ ਵਧੀਆ ਲੱਗਦਾ, ਤੁਸੀਂ ਇਹਨੂੰ ਇੱਥੇ ਕਲਿੱਕ ਕਰੋਗੇ। ਇਹਦੀ ਥੋੜ੍ਹਾ ਜਿਹਾ ਤੁਸੀਂ ਇਹਨੂੰ ਘਟਾ ਸਕਦੇ ਹੋ। ਇਹਨੂੰ ਮੈਂ ਕਹਿੰਦਾ 4, 4-5 'ਤੇ ਲੈ ਜਾਓ, ਬਹੁਤ ਆਵਾਜ਼ ਇਹ ਆ 7 'ਤੇ ਬਹੁਤ। ਆਪਾਂ ਇਹਨੂੰ ਇੱਥੇ ਕਲਿੱਕ ਕਰ ਦਿੰਦੇ ਹਾਂ। ਆਹ ਦੇਖੋ ਹੁਣ ਆ ਜਾਏਗਾ। ਦੇਖੋ
ਤੁਸੀਂ ਬੋਲਣਾ A for apple, B for ball,
ਆਹ ਦੇਖੋ ਆ ਗਿਆ ਨਾ, ਚੱਲਣ ਲੱਗ ਗਿਆ, ਕਿੰਨਾ ਸੋਹਣਾ ਚੱਲਣ ਲੱਗ ਗਿਆ। ਹੁਣ ਮੈਂ ਕਹਿੰਦਾ ਵਾਂ ਵੀ ਯਾਰ ਜਿੱਦਾਂ ਇਹ A for apple, B for ball ਲਿਖਿਆ ਹੋਇਆ ਵਾ, ਇਹ ਸਾਰਿਆਂ ਦੇ ਉੱਤੇ ਆ ਜੇ। ਬਟ ਮੈਂ ਉਸ ਤੋਂ ਪਹਿਲਾਂ ਚਾਹੁੰਦਾ ਵਾਂ ਵੀ ਜਿਹੜਾ ਇਹ A for apple ਆ, ਇਹ ਥੋੜ੍ਹਾ ਜਿਹਾ ਨਾ ਮੂਵਮੈਂਟ ਕਰੇ। ਮੂਵਮੈਂਟ ਕਿੱਦਾਂ ਕਰੇ? ਦੇਖੋ ਆਹ ਥੱਲੇ ਆਪਸ਼ਨ ਦਿੱਤੇ ਹੋਏ ਨੇ, ਹੈ ਨਾ, ਇਹਦੇ ਵਿੱਚ ਇਫੈਕਟ ਲਾਉਣਾ। ਤੁਸੀਂ ਇਫੈਕਟਸ 'ਤੇ ਗਏ, ਇਫੈਕਟਸ 'ਤੇ ਲਾਉਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰੋ, ਆਹ ਇੱਦਾਂ ਆਏਗਾ। ਦੇਖੋ ਆ ਗਿਆ। ਹੁਣ ਤੁਸੀਂ ਇਹਨੂੰ B 'ਤੇ ਲੈ ਜਾਓ, B 'ਤੇ ਇਫੈਕਟਸ 'ਤੇ ਕਲਿੱਕ ਕਰੋ, ਇਹਨੂੰ ਇੱਥੇ ਕਲਿੱਕ ਕਰੋ, ਆਹ ਇੱਦਾਂ ਆਏਗਾ। ਹੁਣ C 'ਤੇ ਲੈ ਜਾਓ, C 'ਤੇ ਇੱਥੇ ਕਲਿੱਕ ਕਰੋ ਜੀ। ਇਹ 'ਤੇ ਜਿਹੜਾ ਦੇਖੋ ਕਿੰਨੇ ਆਪਸ਼ਨ ਦਿੱਤੇ ਹੋਏ ਨੇ, ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ। ਮੈਂ ਆਹ ਲਾਉਣਾ ਚਾਹੁੰਦਾ, ਦੇਖੋ ਇੱਥੇ ਕਲਿੱਕ ਕਰਾਂਗਾ, ਇੱਦਾਂ ਆ ਜਾਏਗਾ। ਇਹਨੂੰ ਐਡਜਸਟ ਕਰ ਦਿਓ। ਹੁਣ D 'ਤੇ ਆ ਗਿਆ, D 'ਤੇ ਕਲਿੱਕ ਕਰਾਂਗਾ, ਇਫੈਕਟਸ 'ਤੇ ਜਾਵਾਂਗਾ ਜੀ। ਮੈਂ ਕਹਿੰਦਾ ਵੀ ਇਹਦੇ 'ਤੇ ਆ ਜੇ, ਇਹ ਆ ਇੱਦਾਂ ਜੇ, ਆ ਇੱਥੇ D ਕਰ ਦਾਂਗਾ। E ਆ ਗਿਆ, ਐਲੀਫੈਂਟ 'ਤੇ ਕਲਿੱਕ ਕਰ ਦਾਂਗਾ ਤਾਂ ਇਹਦੇ 'ਤੇ ਆਹ ਲਾ ਦਾਂਗਾ। ਹੁਣ ਮੈਂ ਆ ਗਿਆ F 'ਤੇ ਆ ਗਿਆ। F 'ਤੇ ਫਿਸ਼ ਤੋਂ ਬਾਅਦ ਮੈਂ ਕਹਿੰਦਾ ਵੀ ਇਹ ਜ਼ੂਮ ਹੋ ਜਾਏ ਥੋੜ੍ਹਾ ਜਿਹਾ, ਇੱਦਾਂ ਆਵੇ। ਆਹ ਫਿਸ਼ ਆ ਗਿਆ। ਹੁਣ ਮੈਂ ਕਹਿੰਦਾ ਗੋਟ ਆ ਗਿਆ, ਗੋਟ 'ਤੇ ਵੀ ਇੱਥੇ ਕਲਿੱਕ ਕਰਾਂ ਮੈਂ। ਜੋ ਵੀ ਤੁਹਾਨੂੰ ਵਧੀਆ ਲੱਗਦਾ ਜੀ, ਤੁਸੀਂ ਉੱਦਾਂ ਦੇ ਆਪਸ਼ਨ ਲਾ ਦੇਣੇ ਆ, ਜੋ ਵੀ ਤੁਹਾਨੂੰ ਸੋਹਣਾ ਲੱਗੇਗਾ। ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਇਕੱਲੇ ਇਕੱਲੇ, ਮੈਂ ਇੱਕੋ ਜਿਹਾ ਲਾ ਰਿਹਾ ਵਾਂ। ਜੋ ਤੁਹਾਨੂੰ ਵਧੀਆ ਲੱਗੇਗਾ ਤੁਸੀਂ ਉੱਦਾਂ ਦਾ ਤੁਸੀਂ ਆਟੋਮੈਟਿਕ ਆਪਣੇ ਤਰੀਕੇ ਨਾਲ ਤੁਸੀਂ ਲਗਾ ਲੈਣਾ ਜੀ। ਹੁਣ ਮੈਂ ਕਾਈਟ 'ਤੇ ਚਲੇ ਗਿਆ, ਕਾਈਟ 'ਤੇ ਗਿਆ, ਐਫਐਕਸ 'ਤੇ ਫਿਰ ਆਇਆ ਤਾਂ ਮੈਂ ਇਹਦੇ 'ਤੇ ਆਹ ਜਿਹੜਾ ਲਗਾ ਦੇਣਾ। ਹੁਣ ਦੇਖੋ, ਹੁਣ ਤੁਸੀਂ ਦੇਖੋ ਪਲੇ ਕਰਕੇ ਦੇਖੋ ਇਹ ਕਿੰਨਾ ਸੋਹਣਾ ਲੱਗਿਆ। ਦੇਖੋ ਪਲੇ ਕਰਕੇ।
ਤੁਸੀਂ ਬੋਲਣਾ A for apple, B for ball, C for cat, D for dog, E for elephant.
ਆਹ ਦੇਖੋ। ਆਹ ਦੇਖੋ ਕਿੰਨਾ ਸੋਹਣਾ ਲੱਗ ਗਿਆ। ਹੁਣ ਜਿਵੇਂ E for elephant ਆਇਆ ਵਾ, ਤੁਸੀਂ ਜੇ ਇਹਦੇ 'ਤੇ ਹਾਥੀ ਦੀ ਤੁਸੀਂ ਵੋਇਸ ਲਗਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਲਗਾ ਸਕਦੇ ਹੋ। ਜਿਨ੍ਹਾਂ ਨੇ ਮੇਰੀ ਪਟਿਆਲੇ ਵਰਕਸ਼ਾਪ ਲਗਾਈ ਸੀ ਨਾ, ਮੈਂ ਉਹਨਾਂ ਨੂੰ ਦੱਸਿਆ ਸੀਗਾ ਵੀ ਤੁਸੀਂ ਨੋ ਕਾਪੀਰਾਈਟ ਮਿਊਜ਼ਿਕ ਤੁਸੀਂ ਕਿੱਥੋਂ ਡਾਊਨਲੋਡ ਕਰਨਾ ਅਤੇ ਕਿਵੇਂ ਡਾਊਨਲੋਡ ਕਰਨਾ। ਜਿਹੜੇ ਮੇਰੇ ਭੈਣ ਭਰਾ ਉਹ ਵਰਕਸ਼ਾਪ ਦੇ ਵਿੱਚ ਆਏ ਸੀ ਉਹਨਾਂ ਨੂੰ ਪਤਾ ਵਾ। ਜੇ ਤਾਂ ਉਹ ਮੇਰੀ ਵੀਡੀਓ ਦੇਖ ਰਹੇ ਨੇ ਤਾਂ ਉਹ ਨੋ ਕਾਪੀਰਾਈਟ ਮਿਊਜ਼ਿਕ ਕਿਡਸ ਲਿਖ ਦੇਣਗੇ, ਨੋ ਕਾਪੀਰਾਈਟ ਫੋਰ ਕਿਡਸ ਲਿਖ ਦੇਣਗੇ, ਡਾਊਨਲੋਡ ਹੋ ਜਾਏਗਾ। ਤੁਸੀਂ ਉਹ ਜਿਹੜਾ ਇੱਥੇ ਲਗਾ ਦੇਣਾ। ਆਹ ਦੇਖੋ ਬਹੁਤ ਸੋਹਣਾ ਬਣ ਗਿਆ। ਹੁਣ ਜੇ ਤੁਸੀਂ ਚਾਹੁੰਦੇ ਵੀ ਮੈਂ ਇੱਥੇ A for apple,
B for ball ਵੀ ਲਿਖਿਆ ਹੋਵੇ ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇਹ ਟੈਕਸਟ ਤੇ ਕਲਿੱਕ ਕਰਨਾ। ਟੈਕਸਟ ਤੇ ਟਾਈਟਲ ਆ ਗਿਆ। ਟਾਈਟਲ ਤੇ ਆ ਕੇ ਤੁਸੀਂ 8 ਤੇ ਡਿਸਕ੍ਰਿਪਸ਼ਨ ਤੇ ਲਿਖ ਦੇਣਾ। ਤੁਸੀਂ ਇੱਥੇ ਲਿਖਣਾ ਵਾ ਵੱਡੇ ਅੱਖਰਾਂ ਦੇ ਵਿੱਚ A for apple। ਤੁਸੀਂ ਬਸ ਇਕੱਲੀ A ਪਾ ਦੇਣੀ ਹੈ। ਮੈਂ ਇਹਦਾ A the colour change ਕਰਨਾ ਚਾਹੁੰਦਾ, ਮੈਂ ਇਹਦਾ ਰੈੱਡ ਕਰਨਾ ਚਾਹੁੰਦਾ। ਆਹ ਰੈੱਡ ਹੋ ਗਿਆ, ਦੇਖੋ। ਹੁਣ ਮੈਂ ਬਟ ਇਹਨੂੰ ਰਾਈਟ ਕਰਦਾ, ਇਹਨੂੰ ਮੈਂ ਚੱਕ ਕੇ ਥੋੜ੍ਹਾ ਜਿਹਾ ਇੱਥੇ ਲੈ ਕੇ ਜਾਂਦਾ ਵਾਂ। ਇਹਨੂੰ ਮੈਂ ਚੱਕ ਕੇ ਇਹਨੂੰ ਇੱਥੇ ਲੈ ਜਾਵਾਂਗਾ। ਆਹ ਦੇਖੋ, ਆਹ ਹੋ ਗਿਆ A for apple.
ਤੁਸੀਂ ਬੋਲੋ A for apple, B for ball,
ਆ ਮੇਰਾ ਸ਼ੋ ਹੋਣ ਲੱਗ ਗਿਆ। B for ball, ਮੈਂ ਕਹਿੰਦਾ B for ball ਆ ਜੇ, ਫਿਰ ਰਾਈਟ ਤੇ ਕਲਿੱਕ ਕਰਾਂਗੇ, ਟੈਕਸਟ ਤੇ ਜਾਵਾਂਗੇ, ਇਹਦਾ 8 ਤੇ ਆਵਾਂਗੇ। 8 ਤੇ ਮੈਂ ਲਿਖਾਂਗਾ B ਪਾਤਾ ਵੱਡਾ। ਇਹਦਾ ਮੈਂ ਕਲਰ ਚੇਂਜ ਕਰਨਾ ਚਾਹੁੰਦਾ ਵਾਂ। ਮੈਂ ਇਹਦਾ ਕਲਰ ਹੁਣ ਮੰਨ ਕੇ ਚੱਲੋ ਮੈਂ ਬਲੈਕ ਰੱਖਣਾ ਚਾਹੁੰਦਾ ਵਾਂ। ਇਹਦਾ ਕਲਰ ਮੈਂ ਬਲੈਕ ਦੇਖਾਂਗਾ, ਆਹ ਬਲੈਕ ਆ ਗਿਆ, ਇੱਥੇ ਬਲੈਕ ਆ ਗਿਆ। ਇਹਨੂੰ ਚੱਕ ਕੇ ਥੋੜ੍ਹਾ ਜਿਹਾ ਮੈਂ ਇੱਥੇ ਕਰਦਾ, ਇਹਨੂੰ ਮੈਂ ਵੱਡਾ ਵੀ ਕਰ ਸਕਦਾ ਸਾਈਜ਼ ਆ। ਦੇਖੋ, ਤੁਸੀਂ ਇੱਥੇ ਕਲਿੱਕ ਕਰਨਾ, ਇਹਨੂੰ ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਵੱਡਾ ਕਰ ਸਕਦੇ ਹੋ। ਆਹ ਦੇਖੋ, B for ball ਹੋ ਗਿਆ, ਆਹ ਦੇਖੋ,
for ball, C for cat,
ਆਹ ਦੇਖੋ, ਆਹ ਥੋੜ੍ਹਾ ਜਿਹਾ ਵੱਧ ਆ ਗਿਆ, ਆਪਾਂ ਇਹਨੂੰ ਥੋੜ੍ਹਾ ਜਿਹਾ ਛੋਟਾ ਕਰ ਦਿੰਦੇ ਹਾਂ। ਆਹ ਦੇਖੋ, ਆਹ ਦੇਖੋ, ਬਟ ਮੈਂ ਕਹਿੰਦਾ ਵੀ ਆਹ ਰੈਡੀ ਹੋ ਗਿਆ। ਮੈਂ ਕਹਿੰਦਾ ਵੀ ਜਦੋਂ ਇਹਦੇ ਵਿੱਚ ਜਾਂਦਾ, ਇਹਦੇ ਵਿੱਚ ਵੀ ਟ੍ਰਾਂਜੈਕਸ਼ਨ ਆਵੇ। ਮੈਂ ਕਹਿੰਦਾ ਇਹਦੇ ਵਿੱਚ ਇੱਦਾਂ ਦੀ ਟ੍ਰਾਂਜੈਕਸ਼ਨ ਆਵੇ।
B B B.
ਦੇਖੋ, ਤੁਸੀਂ ਇਹਦੇ ਤੇ Apply to ਆਲ ਕਰ ਦੇਣਾ, ਕਲਿੱਕ ਹੋ ਗਿਆ, ਆਹ ਸਾਰਿਆਂ ਤੇ ਲੱਗ ਗਿਆ। ਦੇਖੋ, ਹੁਣ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਦਿਖਾਉਂਦਾ ਵੀਡੀਓ। ਦੇਖੋ,
ਤੁਸੀਂ ਬੋਲਣਾ A for apple, B for ball,
ਆਹ ਦੇਖੋ ਕਿੰਨੀ ਸੋਹਣੀ ਬਣ ਗਈ ਹੈ, ਹਨਾ। ਹੁਣ ਮੈਂ ਕਹਿੰਦਾ ਵਾ ਵੀ ਇਹ ਜਿਹੜੀ ਬਣੀ ਹੈ ਮੇਰੀ, ਮੈਂ ਇਹਨੂੰ ਐਕਸਪੋਰਟ ਕਰ ਲੈਣਾ। ਐਕਸਪੋਰਟ ਕਿੱਦਾਂ ਕਰਨਾ? ਇੱਥੇ ਕਲਿੱਕ ਕੀਤਾ, ਕਲਿੱਕ ਕਰਨ ਤੋਂ ਬਾਅਦ ਇੱਥੇ ਐਕਸਪੋਰਟ 'ਤੇ ਕਲਿੱਕ ਕਰ ਦੇਣਾ। ਆ ਬਹੁਤ ਸੋਹਣੀ ਵੀਡੀਓ ਬਣ ਜਾਣੀ ਹੈ। ਹੁਣ ਇਹ ਮੇਰੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਤੁਸੀਂ ਕਿਸੇ ਵੀ ਤਰ੍ਹਾਂ ਤੁਸੀਂ ਊੜਾ ਊਠ ਇਹ ਆਹ ਹੋ ਗਿਆ, ਹੈ ਨਾ, ਊੜਾ ਏੜੇ ਦੀ ਵੀ ਬਣਾ ਸਕਦੇ ਹੋ, ਕ ਖ ਗ ਦੀ ਵੀ ਬਣਾ ਸਕਦੇ ਹੋ, ABC ਦੀ ਵੀ ਬਣਾ ਸਕਦੇ ਹੋ, ਜਿਹੜੀ ਮਰਜ਼ੀ ਜੋ ਵੀ ਤੁਹਾਨੂੰ ਵਧੀਆ ਲੱਗਦੀ ਤੁਸੀਂ ਬਣਾ ਸਕਦੇ ਹੋ। ਤੁਸੀਂ ਆਹ ਦੇਖੋ, ਮੇਰੀ ਇਹ ਚੀਜ਼ ਬਣ ਕੇ ਰੈਡੀ ਹੋ ਗਈ। ਹੁਣ ਮੈਂ ਜਾਂਦਾ ਆਪਣੀ ਗੈਲਰੀ ਦੇ ਵਿੱਚ ਜਾਂਦਾ ਜੀ। ਹੁਣ ਮੈਂ ਆਪਣੀ ਗੈਲਰੀ ਦੇ ਵਿੱਚ ਚਲਾ ਜਾਵਾਂਗਾ। ਗੈਲਰੀ ਦੇ ਵਿੱਚ ਗਿਆ, ਮੈਂ ਤੁਹਾਨੂੰ ਇਹ ਚੀਜ਼ ਦਿਖਾਉਣਾ। ਆਹ ਦੇਖੋ, ਆਹ ਬਣ ਕੇ ਰੈਡੀ ਹੋ ਗਈ। ਹੁਣ ਮੈਂ ਦਿਖਾਉਣਾ, ਪਲੇ ਕਰਕੇ ਦਿਖਾਉਣਾ, ਸੁਣੋ।
ਤੁਸੀਂ ਬੋਲਣਾ A for apple, B for ball, C for cat, D for dog, E for elephant, F for fish, G for goat, H for hen, I for ice cream, J for jug, K for kite.
ਆਹ ਦੇਖੋ ਕਿੰਨਾ ਸੌਖਾ ਤਰੀਕਾ ਵਾ, ਤੁਹਾਨੂੰ ਮੈਂ ਬਹੁਤ ਹੀ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ ਵਾ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਤੁਸੀਂ ਇੱਦਾਂ ਦੀ ਵੀਡੀਓ ਕਿਵੇਂ ਬਣਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਹੁਣ ਇਹਦੇ ਵਿੱਚ ਦੱਸਿਆ A for apple, B for ball, C for cat, D for dog ਵਾਲੀ ਵੀਡੀਓ ਬਣਾਉਣੀ ਆ। ਉਸ ਤੋਂ ਬਾਅਦ ਤੁਸੀਂ ਕਹਾਣੀਆਂ ਦੀ ਵੀ ਬਣਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਅਲੱਗ-ਅਲੱਗ ਫੋਟੋ ਡਾਊਨਲੋਡ ਕਰਕੇ ਤੁਸੀਂ ਆਪਣੀ ਵਾਇਸ ਦੇ ਸਕਦੇ ਹੋ, ਜਾਂ ਫਿਰ ਉਸ ਤੋਂ ਬਾਅਦ ਤੁਸੀਂ ਊੜੇ ਏੜੇ 'ਤੇ ਬਣਾ ਸਕਦੇ ਹੋ, ਊੜਾ ਏੜ, ਏੜਾ ਅੰਬ, ਈੜੀ ਇੱਟ, ਸੱਸਾ ਸਲੇਟ, ਇੱਦਾਂ ਦੀ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਕ ਖ ਗ 'ਤੇ ਬਣਾ ਸਕਦੇ ਹੋ ਤੁਸੀਂ। ਯਾਨੀ ਕਿ ਬਹੁਤ ਸਾਰਾ ਕੰਟੈਂਟ ਆ। ਛੋਟੇ ਬੱਚੇ ਦੀ ਇੱਕ ਕਿਤਾਬ ਲਿਆਓ, ਉਹਨੂੰ ਪੜ੍ਹ ਕੇ ਤੁਸੀਂ ਇਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਸ ਤਰ੍ਹਾਂ ਐਡੀਟਿੰਗ ਕਰੀ ਚੱਲੋ ਅਤੇ ਤੁਸੀਂ ਡੇਲੀ ਘੱਟੋ ਘੱਟ ਇੱਕ ਦਿਨ ਦੇ ਵਿੱਚ ਤੁਸੀਂ ਦੋ ਵੀਡੀਓ ਨੇ ਜਿਹੜੀ ਆ
ਅਪਲੋਡ ਕਰਨੀ ਹੀ ਕਰਨੀਆਂ ਨੇ। ਵੀਡੀਓ ਨੂੰ ਵਾਇਰਲ ਕਿਵੇਂ ਕਰਨਾ ਵਾ, ਤੁਹਾਡੀ ਵੀਡੀਓ ਵਾਇਰਲ ਕਿਵੇਂ ਹੋਊਗੀ ਹਨਾ, ਤੇ ਤੁਹਾਡੇ ਵੀਡੀਓ ਦੇ ਵਿਊ ਕਿਵੇਂ ਆਉਣਗੇ, ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ, ਓਕੇ, ਮਤਲਬ ਵੀ ਤੁਹਾਡੀ ਜਿਹੜੀ ਵੀਡੀਓ ਆ YouTube ਦੇ ਉੱਤੇ ਰੈਂਕ ਕਿਵੇਂ ਕਰੇਗੀ, ਉਹ ਮੈਂ ਪ੍ਰੋਪਰਲੀ ਨਾ ਜਿਹੜੀ ਮੇਰੀ ਲਾਈਵ ਵਰਕਸ਼ਾਪ ਪਟਿਆਲੇ ਹੋਈ ਸੀ ਉਹਦੇ ਵਿੱਚ ਮੈਂ ਪ੍ਰੋਪਰਲੀ ਦੱਸਿਆ ਸੀਗਾ ਵੀ ਜਿਹੜੇ ਕੀਵਰਡ ਨੇ ਤੁਸੀਂ ਕਿਵੇਂ ਲਗਾਉਣੇ ਨੇ ਤੇ ਟੈਗ ਕਿਵੇਂ ਲਗਾਉਣੇ ਨੇ, ਟਾਈਟਲ ਕਿਵੇਂ ਲਿਖਣਾ ਵਾ, ਡਿਸਕ੍ਰਿਪਸ਼ਨ ਆ ਜਿਹੜੀ ਤੁਸੀਂ ਕਿਵੇਂ ਲਗਾਉਣੀ ਆ। ਜਿਹੜੇ ਮੇਰੇ ਭੈਣ ਭਰਾਵਾਂ ਨੇ ਪਟਿਆਲੇ ਵਰਕਸ਼ਾਪ ਲਗਾਈ ਸੀ ਉਹਨਾਂ ਨੂੰ ਬਹੁਤ ਸਹੀ ਤਰੀਕੇ ਨਾਲ ਪਤਾ ਲੱਗ ਗਿਆ ਹੋਣਾ। ਉਹ ਇਸੀ ਤਰ੍ਹਾਂ ਜਿੱਦਾਂ ਮੈਂ ਦੱਸੇ ਸੀ, ਮੇਰੇ ਦੱਸੇ ਮੁਤਾਬਿਕ ਆਪਣੀ ਵੀਡੀਓ ਦੇ ਵਿੱਚ ਕੀਵਰਡ ਲਗਾ ਲੈਣ, ਉਹਨਾਂ ਨੂੰ ਪਤਾ ਲੱਗ ਜਾਏਗਾ ਤੇ ਉਹਨਾਂ ਦੀ ਵੀਡੀਓ ਬਹੁਤ ਛੇਤੀ ਵਾਇਰਲ ਹੋ ਜਾਏਗੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣੀ ਪ੍ਰੋਬਲਮ ਆ ਜਿਹੜੀ ਤੁਸੀਂ ਮੈਨੂੰ ਦੱਸ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।